ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡੇ ਆਪਣੇ YouTube channel ਤੇ sarb dairy farm ਤੇ ਜੀ। ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਜੇ ਪਿਓਰ ਜਰਸੀ ਵੈੜ ਦੀ ਲੈ ਕੇ ਜੇ, ਬਿਲਕੁਲ ਤਾਜ਼ੀ ਸੂਈ ਜੇ, ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਵੈੜ ਜੇ ਤੇ ਜੇਰ ਪਾਤੀ ਦੇ ਸਕਦੇ ਜੇ। ਤੇ ਡਬਲ ਫਾਇਦਾ ਵੀਰ ਜੀ, ਪਿੱਛੇ ਬੱਚਾ ਜੋ ਉਹ ਜਰਸੀ ਨਸਲ ਦੀ ਵਛੀ ਦੇ ਸਕਦੇ, ਕਾਫੀ ਕੁਆਲਿਟੀ ਵਾਲੀ। ਲਓ ਦੇਖ ਸਕਦੇ ਜੇ। ਦੂਸਰਾ ਸੂਆ ਵੈੜ ਸੂਈ ਜੇ ਤੇ ਬਿਲਕੁਲ ਠੰਡੀ ਸੀਲ ਸੋ ਵੈੜ ਜੇ, ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ। ਲਓ ਚੱਡਾ ਚੈੱਕ ਕਰ ਸਕਦੇ ਪਿੱਛੇ ਤੋਂ ਜੀ, ਬਹੁਤ ਵਧੀਆ ਚੱਡੇ ਤਿਆਰੀ ਕਰਕੇ ਫੇਰ ਇਹ ਵੈੜ ਸੂਈ ਜੇ ਤੇ ਬਹੁਤ ਵਧੀਆ ਥਣਾਂ ਸਹਿ ਜੇ, ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ ਜੇ, ਪੂਰੇ ਵਿੱਥੀ ਤੇ ਗੈਪ ਤੇ ਦੇ ਸਕਦੇ ਜੇ। ਦੁੱਧ ਦੇ ਬੜੇ ਅਰਮਾਨ ਨਾਲ ਤੇਰਾਂ ਚੌਦਾਂ ਲੀਟਰ ਚਵਾ ਦੇਗੀ ਜੀ। ਬਾਕੀ ਜੇਕਰ ਕਿਸੇ ਵੀਰ ਦੇ ਵੈੜ ਪਸੰਦ ਹੋਈ, ਤੁਸੀਂ ਇੱਥੇ ਆਓ, ਇਸ ਵੈੜ ਦੀ ਚੁਆਈ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਤੁਸੀਂ ਪਾਸ ਕਰਕੇ ਫੇਰ ਲੈ ਕੇ ਜਾ ਸਕਦੇ ਜੇ। ਜੇਕਰ ਕਿਸੇ ਵੀਰ ਨੇ ਆਨਲਾਈਨ ਵੀ ਖਰੀਦਣੀ ਆ, ਉਹ ਵੀ ਆਪਣੀ ਪੂਰੀ ਗਰੰਟੀ ਹੈਗੀ ਜੀ। ਐਡਰੈਸ ਵੀ ਜੀ ਨੋਟ ਕਰ ਲਓ ਜੀ, ਪਿੰਡ ਹੈ ਆਪਣਾ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਪਚਵੰਜਾ ਅੱਸੀ ਦੋ ਸੌ ਬਾਹਠ। ਤੁਸੀਂ ਇਸ ਨੰਬਰ ਤੇ ਫੋਨ ਕਾਲ ਕਰਕੇ ਤੇ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੇ। ਦੂਸਰਾ ਸੂਆ ਵੈੜ ਸੂਈ ਜੇ, ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਵੈੜ ਜੇ ਤੇ ਪਿੱਛੇ ਬੱਚਾ ਜੋ ਉਹ ਜਰਸੀ ਨਸਲ ਦੀ ਵੱਛੀ ਦੇ ਸਕਦੇ ਜੇ। ਲਓ ਜੀ, ਤੇ ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ ਜੀ। ਤੇ ਮੁੱਲ ਹੈ ਜੋ ਇਸ ਵੈੜ ਦਾ ਉਹ ਬਿਲਕੁਲ ਜਾਇਜ਼ ਰੱਖਿਆ ਗਿਆ ਜੀ, ਕੋਈ ਪੰਤਾਲੀ ਨਹੀਂ ਕਰਨਾ, ਕੋਈ ਪੰਜਾਹ ਨਹੀਂ ਕਰਨਾ, ਇਹ ਸਿਰਫ ਤੁਹਾਨੂੰ ਬਤਾਲੀ ਹਜ਼ਾਰ ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। ਫਿਕਸ ਰੇਟ ਦੇ ਵਿੱਚ ਜੀ ਬਤਾਲੀ ਹਜ਼ਾਰ ਰੁਪਇਆ, ਬਸ ਛੋੜ ਹੀ ਹੈਗੀ ਜੀ ਵਿੱਚੋਂ। ਜੇਕਰ ਕਿਸੇ ਵੀਰ ਦੇ ਵੈੜ ਪਸੰਦ ਹੋਈ, ਤੁਸੀਂ ਆਪਣੇ ਨਾਲ ਸੰਪਰਕ ਕਰਕੇ ਤੇ ਆਪਣੇ ਕੋਲੋਂ ਇਹ ਵੈੜ ਖਰੀਦ ਸਕਦੇ ਜੇ। ਪੂਰੀ ਵੀਡੀਓ ਵੇਖ ਲਈ ਵੀਰ ਜੀ, ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।